Jyoti Malhotra Pakistan ਦੀ ਜਿੰਦਾ ਟੂਲ ਕਿਵੇਂ ਬਣੀ? ਕਿਸ ਤਰੀਕੇ ਇਹ ਯੂਟਿਊਬਰ ਲੜਕੀ ਭਾਰਤ ਦੀਆਂ ਖੂਫੀਆ ਜਾਣਕਾਰੀਆਂ ਪਾਕਿਸਤਾਨ ਦੇ ਵਿੱਚ ਰਿਲੀਜ਼ ਕਰਿਆ ਕਰਦੀ ਸੀ, ਲੀਕ ਕਰਿਆ ਕਰਦੀ ਸੀ ਤੇ ਕਿਵੇਂ ਫੜੀ ਗਈ? ਤੇਈ ਮਾਰਚ ਨੂੰ ਹਰ ਸਾਲ ਪਾਕਿਸਤਾਨ ਦਿਵਸ ਮਨਾਇਆ ਜਾਂਦਾ ਤੇ ਠੀਕ ਇਸੇ ਤਰ੍ਹਾਂ ਦਾ ਹੀ ਇੱਕ ਪ੍ਰੋਗਰਾਮ ਇੰਡੀਆ ਵਿੱਚ ਪਾਕਿਸਤਾਨ ਦੀ ਅੰਬੈਸੀ ਦੇ ਵਿੱਚ ਵੀ ਮਨਾਇਆ ਜਾਂਦਾ ਤੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਣ ਦੇ ਲਈ ਬਹੁਤ ਸਾਰੇ ਅਫਸਰਸ ਨੂੰ ਇਨਵੀਟੇਸ਼ਨ ਕਾਰਡ ਦਿੱਤਾ ਜਾਂਦਾ। ਇਹ ਅਫਸਰਸ 'ਚ ਭਾਰਤ ਦੇ ਅਫਸਰਸ ਤੇ ਹੋਰ ਦੇਸ਼ਾਂ ਦੇ ਦੂਤਾਵਾਸ ਜੋ ਭਾਰਤ ਦੇ ਵਿੱਚ ਮੌਜੂਦ ਨੇ, ਉਹਨਾਂ ਤੋਂ ਅਫਸਰਸ ਆ ਜਿਹੜੇ ਉਹ ਇਸ ਦੇ ਵਿੱਚ ਸ਼ਾਮਲ ਹੁੰਦੇ ਨੇ। ਤੇ ਇਸੇ ਤਰ੍ਹਾਂ ਦਾ ਇੱਕ ਕਾਰਡ ਜਾਂਦਾ ਹਰਿਆਣਾ 'ਚ ਰਹਿਣ ਵਾਲੀ ਇੱਕ ਸਧਾਰਨ ਜਿਹੀ ਕੁੜੀ ਨੂੰ, ਤੇ ਜਦੋਂ ਉਹ ਪਹੁੰਚਦੀ ਆ ਤਾਂ ਉਸ ਵੱਲੋਂ ਉੱਥੇ ਇੱਕ ਵੀਡੀਓ ਬਣਾਇਆ ਜਾਂਦਾ, ਜਦੋਂ ਕਿ ਅਜਿਹੀਆਂ ਜਗ੍ਹਾਵਾਂ ਦੇ ਉੱਤੇ ਵੀਡੀਓ ਬਣਾਉਣਾ ਪ੍ਰਤੀਬੰਧਿਤ ਹੁੰਦਾ। ਇਸ ਵੀਡੀਓ ਦੇ ਵਿੱਚ ਦਿਖਾਈ ਦਿੰਦਾ ਕਿ ਪਾਕਿਸਤਾਨ ਦਾ ਇੱਕ ਆਫੀਸਰ ਦਾਨਿਸ਼ ਮੇਨ ਗੇਟ ਦੇ ਉੱਤੇ ਆ ਕੇ welcome ਵੀ ਕਰਦਾ ਤੇ ਬਕਾਇਦਾ ਅਧਿਕਾਰੀਆਂ ਨਾਲ ਮੁਲਾਕਾਤ ਵੀ ਕਰਵਾਉਂਦਾ। ਨਾ ਸਿਰਫ ਉਸ ਵੱਲੋਂ ਦੋ ਹਜ਼ਾਰ ਚੌਵੀ ਚ ਬਲਕਿ ਦੋ ਹਜ਼ਾਰ ਪੱਚੀ ਚ ਵੀ ਇੱਕ ਵੀਡੀਓ ਅਪਲੋਡ ਕੀਤਾ ਜਾਂਦਾ ਇਫਤਾਰ ਪਾਰਟੀ ਦਾ, ਜਿੱਥੇ ਉਸ ਨੂੰ ਬੁਲਾਇਆ ਗਿਆ ਸੀ ਤੇ ਇਹ ਵੀ ਪਾਕਿਸਤਾਨ ਦੂਤਾਵਾਸ ਦਾ ਹੀ ਵੀਡੀਓ ਸੀ। ਹਰਿਆਣਾ ਦੇ ਹਿਸਾਰ ਜ਼ਿਲ੍ਹੇ ਦੀ ਨਿਊ ਅਗਰਸੈਨ ਕਲੋਨੀ, ਇੱਥੋਂ ਦਾ ਰਹਿਣ ਵਾਲਾ ਹਰੀਸ਼ ਕੁਮਾਰ ਮਲਹੋਤਰਾ, ਇਹ ਬੰਦਾ ਕਾਰਪੈਂਟਰ ਦਾ ਕੰਮ ਕਰਦਾ ਸੀ। ਉਸ ਦੀ ਪਤਨੀ ਨਾਲ ਉਸ ਦਾ ਤਲਾਕ ਹੋ ਚੁੱਕਾ ਸੀ ਤੇ ਉਸ ਦੀ ਇੱਕ ਬੇਟੀ ਸੀ ਜੋਤੀ ਮਲਹੋਤਰਾ। ਉਸ ਵੱਲੋਂ ਐਮ ਬੀ ਏ ਤੱਕ ਦੀ ਪੜ੍ਹਾਈ ਕੀਤੀ ਜਾਂਦੀ ਹੈ, ਫਿਰ ਉਹ ਦਿੱਲੀ 'ਚ ਜਾ ਕੇ ਨੌਕਰੀ ਕਰਨੀ ਸ਼ੁਰੂ ਕਰਦੀ ਹੈ ਪੀਜੀ ਦੇ ਵਿੱਚ ਰਹਿ ਕੇ, ਤੇ ਨਾਲ ਹੀ ਉਸ ਦੇ ਦੁਆਰਾ ਬੱਚਿਆਂ ਦਾ ਟਿਊਸ਼ਨ ਵੀ ਲਗਾਇਆ ਜਾਂਦਾ ਸੀ। ਪਰ ਕਰੋਨਾ ਕਾਲ ਦੇ ਦੌਰਾਨ ਉਸ ਦੀ ਜੌਬ ਚਲੀ ਗਈ ਤੇ ਉਹ ਵਾਪਸ ਹਿਸਾਰ ਦੇ ਵਿੱਚ ਆ ਜਾਂਦੀ ਹੈ ਤੇ ਇੱਥੇ ਆ ਕੇ ਉਸਨੇ YouTube ਉੱਪਰ ਇੱਕ ਚੈਨਲ ਬਣਾਇਆ ਟਰੈਵਲ ਵਿਦ ਜੋ। ਇਸ ਤੋਂ ਉਹ ਅਲੱਗ-ਅਲੱਗ ਵੀਡੀਓ ਬਣਾ ਕੇ ਪਾਇਆ ਕਰਦੀ ਸੀ। ਇਸੇ ਦੌਰਾਨ ਸਤਾਰਾਂ ਮਈ ਦੋ ਹਜ਼ਾਰ ਚੌਵੀ ਨੂੰ ਉਸ ਨੂੰ ਇੱਕ ਮਹੀਨੇ ਦਾ ਪਾਕਿਸਤਾਨ ਦੇ ਵਿੱਚ ਟੂਰ ਮਿਲ ਜਾਂਦਾ ਤੇ ਉਹ ਪਾਕਿਸਤਾਨ ਦੇ ਵਿੱਚ ਜਾਂਦੀ ਹੈ ਤੇ ਫਿਰ ਉਹ ਇੱਕ ਮਹੀਨਾ ਪਾਕਿਸਤਾਨ ਦੇ ਵਿੱਚ ਲਾਉਂਦੀ ਹੈ ਤੇ ਫਿਰ ਵਾਪਸ ਆਉਂਦੀ ਹੈ ਆਪਦੇ ਘਰ ਦੇ ਵਿੱਚ, ਚੌਵੀ ਦਿਨ ਰਹਿੰਦੀ ਹੈ ਤੇ ਫਿਰ ਦਸ ਜੂਨ ਦੋ ਹਜ਼ਾਰ ਚੌਵੀ ਨੂੰ ਚੀਨ ਜਾਂਦੀ ਹੈ, ਇੱਕ ਮਹੀਨਾ ਉੱਥੇ ਵੀ ਲਗਾ ਕੇ ਆਉਂਦੀ ਹੈ ਤੇ ਉੱਥੋਂ ਵਾਪਸ ਆਉਣ ਤੋਂ ਅਗਲੇ ਹੀ ਦਿਨ ਇਸ ਵੱਲੋਂ ਨੇਪਾਲ ਦੀ ਟਿਕਟ ਕਟਾ ਲਈ ਜਾਂਦੀ ਆ। ਹੁਣ ਭਾਰਤ ਤੇ ਪਾਕਿਸਤਾਨ ਤੇ ਚੀਨ ਦੇ ਰਿਸ਼ਤੇ ਬਿਲਕੁਲ ਵੀ ਠੀਕ ਨਹੀਂ ਆ, ਪਰ ਇਸ ਕੁੜੀ ਨੂੰ ਬੜੀ ਆਸਾਨੀ ਦੇ ਨਾਲ ਦੋਨਾਂ ਜਗ੍ਹਾਵਾਂ ਦਾ ਵੀਜ਼ਾ ਮਿਲ ਜਾਂਦਾ ਤੇ ਇੱਕ ਇੱਕ ਮਹੀਨਾ ਉੱਥੇ ਇਹ ਲਾ ਕੇ ਵੀ ਆਉਂਦੀ ਹੈ, ਖੂਬ ਐਸ਼ ਕਰਕੇ ਆਉਂਦੀ ਹੈ, ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ ਘੁੰਮਦੀ ਹੈ, ਲਗਜ਼ਰੀ ਲਾਈਫ ਜੀ ਕੇ ਆਉਂਦੀ ਹੈ, ਬਹੁਤ ਜ਼ਿਆਦਾ ਪੈਸਾ ਉੱਥੇ ਇਸ ਦੇ ਦੁਆਰਾ ਉਡਾਇਆ ਜਾਂਦਾ ਤੇ ਅਲੱਗ-ਅਲੱਗ ਚੀਜ਼ਾਂ ਇਸ ਦੇ ਦੁਆਰਾ ਮਹਿੰਗੀਆਂ ਮਹਿੰਗੀਆਂ ਖਰੀਦੀਆਂ ਜਾਂਦੀਆਂ। ਹੁਣ ਉਸ ਕੋਲ ਕੋਈ ਜੌਬ ਹੈ ਨਹੀਂ ਸੀ। YouTube ਤੇ ਬਾਕੀ ਪਲੇਟਫਾਰਮ ਦੇ ਉੱਪਰੋਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਇਨਕਮ ਹੁੰਦੀ ਹੋਵੇਗੀ, ਇਸ ਤੋਂ ਜ਼ਿਆਦਾ ਕਦੇ ਵੀ ਨਹੀਂ। ਤਾਂ ਫਿਰ ਇਹ ਲੜਕੀ ਉੱਥੇ ਇੰਨੀ ਲਗਜ਼ਰੀ ਲਾਈਫ ਕਿਵੇਂ ਗੁਜ਼ਾਰ ਰਹੀ ਸੀ? ਇਹ ਨਹੀਂ, ਪਾਕਿਸਤਾਨ ਦੇ ਇੰਡੀਆ 'ਚ ਮੌਜੂਦ ਦੂਤਾਵਾਸ 'ਚ ਵੀ ਇਸ ਦਾ ਵਧੀਆ welcome ਕੀਤਾ ਗਿਆ ਤੇ ਤੇ ਜਿਸ ਵਿਅਕਤੀ ਜਾਣੀ ਕਿ ਦਾਨਿਸ਼ ਵੱਲੋਂ ਇਸ ਕੁੜੀ ਦਾ welcome ਕੀਤਾ ਗਿਆ ਸੀ, ਉਸ ਨੂੰ ਭਾਰਤ ਪਾਕਿਸਤਾਨ ਦੇ ਆਪਸੀ ਰਿਸ਼ਤੇ ਵਿਗੜਨ ਤੋਂ ਬਾਅਦ ਪਾਕਿਸਤਾਨ ਜਾਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਸੀ ਤੇ ਜੋ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਹੋਇਆ ਸੀ, ਉਸ ਦੇ ਵਿੱਚ ਵੀ ਦਾਨਿਸ਼ ਦੇ ਹੱਥ ਹੋਣ ਦੀ ਬਾਰੇ ਵਿੱਚ ਖੂਫੀਆ ਏਜੰਸੀਆਂ ਦੇ ਦੁਆਰਾ ਕਾਫੀ ਚੀਜ਼ਾਂ ਜਿਹੜੀਆਂ ਉਹ ਕਹੀਆਂ ਜਾ ਰਹੀਆਂ ਸੀ ਤੇ ਇਸੇ ਤੋਂ ਬਾਅਦ ਜੋਤੀ ਦੇ ਉਸ ਦੇ ਨਾਲ ਸੰਬੰਧਾਂ ਦੇ ਕਾਰਨ ਹੀ ਉਸ ਦਾ ਨਾਮ ਵੀ ਦੁਨੀਆ ਦੇ ਸਾਹਮਣੇ ਆ ਗਿਆ।
ਜਦੋਂ ਜੋਤੀ pakistan ਦੇ ਵਿੱਚ ਘੁੰਮਣ ਦੇ ਲਈ ਗਈ ਹੋਈ ਸੀ ਤਾਂ ਇੱਕ ਸਧਾਰਨ ਜਿਹੀ ਯੂਟਿਊਬਰ ਹੋਣ ਦੇ ਬਾਵਜੂਦ ਵੀ pakistan ਦੇ ਪੁਰਾਣੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਬੇਟੀ, ਜੋ ਕਿ ਇਸ ਵਕਤ ਪੰਜਾਬ ਦੀ ਮੁੱਖ ਮੰਤਰੀ ਆ, ਯਾਨੀ ਕਿ ਮਰੀਅਮ ਸ਼ਰੀਫ, ਉਸ ਦਾ ਇੰਟਰਵਿਊ ਵੀ ਇਸ ਦੇ ਦੁਆਰਾ ਲੈਤਾ ਜਾਂਦਾ। ਇਹ ਨਹੀਂ, ਜੋਤੀ pakistan ਦੇ ਵਿੱਚ ਕਈ ਲੋਕਾਂ ਨਾਲ WhatsApp, Telegram ਵਰਗੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ ਗੱਲਬਾਤ ਵੀ ਕਰਿਆ ਕਰਦੀ ਸੀ ਤੇ ਇਹਨਾਂ ਚੀਜ਼ਾਂ ਦੇ ਚੱਲਦਿਆਂ ਪੰਦਰਾਂ ਮਈ ਦੋ ਹਜ਼ਾਰ ਪੱਚੀ ਨੂੰ ਇਸ ਲੜਕੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਦੇ ਤੇ ਉਸ ਦੇ ਪੂਰੇ ਪਰਿਵਾਰ ਦੇ ਮੋਬਾਈਲ ਵਗੈਰਾ ਵੀ ਪੁਲਿਸ ਦੇ ਦੁਆਰਾ ਜ਼ਬਤ ਕਰ ਲਏ ਜਾਂਦੇ ਨੇ। ਜੋਤੀ ਦਾ ਪੰਜ ਦਿਨਾਂ ਦਾ ਪੁਲਿਸ ਰਿਮਾਂਡ ਆ ਜਿਹੜਾ ਉਹ ਪੁਲਿਸ ਦੇ ਦੁਆਰਾ ਲੈ ਲਿਆ ਜਾਂਦਾ। ਇਹ ਲੜਕੀ pakistan ਦੇ ਵਿੱਚ ਹਾਲ ਹੀ ਦੇ ਵਿੱਚ ਵੀ ਗਈ ਸੀ ਤੇ ਕਈ ਅਜਿਹੀਆਂ ਪ੍ਰਤੀਬੰਧਿਤ ਜਗ੍ਹਾਵਾਂ ਤੇ ਵੀ ਗਈ ਜਿੱਥੇ ਆਮ ਲੋਕਾਂ ਨਹੀਂ ਜਾ ਸਕਦੇ ਤੇ ਵੀਡੀਓ ਜਾਂ ਫੋਟੋਗ੍ਰਾਫੀ ਕਰਨਾ ਤਾਂ ਉੱਥੇ ਬਿਲਕੁਲ ਹੀ ਪ੍ਰਤੀਬੰਧਿਤ ਹੁੰਦਾ, ਪਰ ਇਸ ਲੜਕੀ ਦੇ ਦੁਆਰਾ ਉੱਥੇ ਵੀਡੀਓ ਤੇ ਫੋਟੋਜ਼ ਬਣਾਈਆਂ ਜਾਂਦੀਆਂ ਨੇ ਤੇ ਕੋਈ ਵੀ ਇਸ ਨੂੰ ਰੋਕਦਾ ਤੇ ਟੋਕਦਾ ਨਹੀਂ ਆ। ਇੱਥੇ ਇਸ ਦੀ ਮੁਲਾਕਾਤ pakistan ਦੇ ਦੋ ਏਜੰਟਸ ਦੇ ਨਾਲ ਵੀ ਹੁੰਦੀ ਆ, ਜਿਨ੍ਹਾਂ ਚੋਂ ਇੱਕ ਦਾ ਨੰਬਰ ਇਸ ਦੇ ਦੁਆਰਾ ਆਪਣੇ ਫੋਨ ਦੇ ਵਿੱਚ ਜੱਟ ਰੰਧਾਵਾ ਦੇ ਨਾਮ ਦੇ ਉੱਤੇ ਸੇਵ ਕਰ ਲਿਆ ਗਿਆ ਸੀ। joyti Malhotra ਦੇ ਦੁਆਰਾ ਜੋ ਵੀ ਵੀਡੀਓਜ਼ ਅਪਲੋਡ ਕੀਤੀਆਂ ਜਾਂਦੀਆਂ ਸੀ, ਉਹਨਾਂ ਦੇ ਵਿੱਚ ਇਸ ਦੇ ਦੁਆਰਾ pakistan ਦਾ ਗੁਣਗਾਨ ਹੀ ਕੀਤਾ ਜਾਂਦਾ ਸੀ। ਇਸ ਤੋਂ ਇਲਾਵਾ ਵੀ ਪੁਲਿਸ ਪੁੱਛਗਿੱਛ ਦੇ ਵਿੱਚ ਕੁਝ ਹੋਰ ਮਹੱਤਵਪੂਰਨ ਜਾਣਕਾਰੀਆਂ ਪੁਲਿਸ ਦੇ ਹੱਥ ਲੱਗੀਆਂ ਨੇ, ਪਰ ਪੁਲਿਸ ਵੱਲੋਂ ਹਾਲੇ ਉਹਨਾਂ ਦਾ ਖੁਲਾਸਾ ਨਹੀਂ ਕੀਤਾ ਗਿਆ ਤੇ ਕਿਹਾ ਗਿਆ ਕਿ ਸਮਾਂ ਆਉਣ ਤੇ ਸਭ ਕੁਝ ਪਬਲਿਕਲੀ ਰਿਲੀਜ਼ ਕਰ ਦਿੱਤਾ ਜਾਊਗਾ। ਇਸੇ ਹੀ ਤਰ੍ਹਾਂ ਦੀ ਇੱਕ ਹੋਰ ਲੜਕੀ ਹੈ ਉੜੀਸਾ ਦੀ ਰਹਿਣ ਵਾਲੀ ਪ੍ਰਿਯੰਕਾ ਸੈਨਾਪਤੀ, ਜਿਸ ਦਾ ਫੇਸਬੁੱਕ, ਇੰਸਟਾਗ੍ਰਾਮ ਦੇ ਉੱਤੇ ਆਪਣੇ ਅਲੱਗ-ਅਲੱਗ ਚੈਨਲ ਮੌਜੂਦ ਨੇ ਤੇ ਉਸ ਤੇ ਵੀ ਇਹ ਬਲੌਗ ਚੈਨਲ ਹੀ ਨੇ ਤੇ ਇਹ ਵੀ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ pakistan ਗਈ ਸੀ ਤੇ ਉੱਥੇ ਉਸ ਦੀ ਮੁਲਾਕਾਤ ਜੋਤੀ ਦੇ ਨਾਲ ਹੋਈ ਸੀ ਤੇ ਜਦੋਂ ਜੋਤੀ ਪੁਲਿਸ ਦੀ ਰਡਾਰ ਦੇ ਉੱਤੇ ਆਈ ਤਾਂ ਪ੍ਰਿਯੰਕਾ ਵੀ ਪੁਲਿਸ ਦੀ ਰਡਾਰ ਦੇ ਉੱਤੇ ਆ ਗਈ ਤੇ ਆ ਪੁਲਿਸ ਦੀ ਇੱਕ ਟੀਮ ਸਿੱਧੀ ਉੜੀਸਾ ਦੇ ਵਿੱਚ ਵੀ ਜਾ ਪਹੁੰਚੀ। ਇਹ ਨਹੀਂ ਮੰਨਿਆ ਜਾ ਰਿਹਾ ਕਿ ਹੋਰ ਵੀ ਬਹੁਤ ਸਾਰੇ ਯੂਟਿਊਬਰ ਨੇ ਜੋ ਕਿ ਜੋਤੀ ਦੇ ਸੰਪਰਕ ਦੇ ਵਿੱਚ ਸੀ ਤੇ ਸ਼ਾਇਦ ਉਹਨਾਂ ਤੋਂ ਵੀ ਜੋਤੀ ਵਾਂਗ ਹੀ ਕੰਮ ਕਰਵਾਇਆ ਜਾਣਾ ਸੀ, ਜਾਣੀ ਕਿ pakistan ਦੇ ਪ੍ਰਚਾਰ ਤੰਤਰ ਦੇ ਦੁਆਰਾ ਆਪਣੇ ਅਲੱਗ-ਅਲੱਗ ਮਿੱਥੇ ਹੋਏ ਟੀਚਿਆਂ ਨੂੰ ਪੂਰਾ ਕੀਤਾ ਜਾਣਾ ਸੀ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।